ਹੁਣ ਸਪੋਜ਼ ਮੈਂ ਡਾਕਟਰ ਹਾਂ, ਤੁਸੀਂ ਮਰੀਜ਼ ਹੋ, ਤੁਸੀਂ ਮੇਰੇ ਕੋਲ ਆਏ, ਮੈਨੂੰ ਆਹ ਦਿੱਕਤ ਹੈ, ਮੈਂ ਛੇ ਦਵਾਈਆਂ ਲਿਖਤੀਆਂ। ਮੈਨੂੰ ਯਾਦ ਆਇਆ ਕਿ ਮਾਨ ਸਾਹਿਬ ਨੇ ਵੀਡੀਓ ਪਾਈ ਸੀ ਕਿ ਦਵਾਈ ਬਾਹਰ ਜਿਹੜੀ ਮਿਲਣੀ ਨਹੀਂ ਚਾਹੀਦੀ, ਉਹ ਮੈਂ ਛੇ ਦੀ ਜਗ੍ਹਾ ਦਵਾਈਆਂ ਦੋ ਲਿਖਤੀਆਂ, ਚਾਰ ਲਿਖੀਆਂ ਹੀ ਨਹੀਂ। ਕਿਉਂ? ਕਿਉਂਕਿ ਉਹ ਅੰਦਰ ਹੈ ਹੀ ਨਹੀਂ। ਲਿਖੀਆਂ ਹੀ ਦੋ, ਉਹ ਦੋ ਅੰਦਰੋਂ ਮਿਲ ਗਈਆਂ। ਮਰੀਜ਼ ਕਹਿੰਦਾ ਮੈਂ ਠੀਕ ਨਹੀਂ ਹੋ ਰਿਹਾ। ਪਹਿਲਾਂ ਕੀ ਹੁੰਦਾ ਸੀ, ਸਿਵਲ ਹਸਪੀਟਲ 'ਚ ਕੋਈ ਦਵਾਈ ਨਹੀਂ ਮਿਲਦੀ ਸੀ ਨਾ, ਉੱਥੇ ਕਾਟਾ ਵੱਜ ਜਾਂਦਾ ਸੀ ਕਿ ਆਹ ਦਵਾਈ ਹੈ ਨਹੀਂ। ਹੁਣ ਉਹਨਾਂ ਨੇ ਕਾਟਾ ਮਾਰਨਾ ਬੰਦ ਕਰਤਾ, ਬਸ ਜਿਹੜੀ ਮਿਲ ਜਾਂਦੀ ਹੈ ਉਹ ਤੇ ਟਿਕ ਲਾ ਦਿੰਦੇ ਆ, ਜਿਹੜੀ ਨਹੀਂ ਮਿਲਦੀ ਉਹਨੂੰ ਖਾਲੀ ਛੱਡ ਦਿੰਦੇ ਆ ਕਿ ਭੇਤ ਨਾ ਖੁੱਲ ਜਾਣ। ਤਿੰਨ ਸੀਐਮ ਬਦਲਣ ਤੋਂ ਬਾਅਦ ਮੈਂ ਤਾਂ ਉਹੀ ਹਾਂ ਨਾ, ਮੈਂ ਤਾਂ ਸਰਕਾਰ ਦੇ ਪੰਜਾਬ 'ਚ ਬਣਨ ਤੋਂ ਪਹਿਲਾਂ ਹੀ ਇੱਥੇ ਖੜਾ ਸੀ। ਮੈਂ ਤਾਂ ਉਦੋਂ ਤੋਂ ਹੀ ਗਲਤ ਸਿਸਟਮ ਦੇ ਖਿਲਾਫ ਹਾਂ, ਮੈਂ ਸਰਕਾਰ ਦੇ ਖਿਲਾਫ ਨਹੀਂ ਗਾ, ਮੈਂ ਸਿਸਟਮ ਦੇ ਖਿਲਾਫ ਗਲਤ ਹਾਂ। ਪਰ ਮੁਹੱਲਾ ਕਲੀਨਿਕ ਦੇ ਨਾਲ ਜੇ ਤੁਸੀਂ ਕਹੋ ਜਿਹੜੇ ਹੁਣ ਚਾਰ ਸਾਲ ਦੀ ਇਹਨਾਂ ਦੀ ਬੇਟੀ ਨੂੰ ਕੈਂਸਰ ਹੈ, ਇਹ ਮੁਹੱਲਾ ਕਲੀਨਿਕ ਠੀਕ ਹੋਏਗੀ? ਮਤਲਬ ਇੰਨਾ ਕੁ ਬੇੜਾ ਗਰਕਿਆ ਪਿਆ ਸਾਡੇ Health system ਦਾ, ਕਈ ਵਾਰ ਦੇਖ ਕੇ ਬੜਾ ਮਨ ਟੁੱਟਦਾ ਹੈ। ਪਰ ਜਿਹੜੇ ਸਿਸਟਮ ਦੇ ਜੋ ਹਾਲਾਤ ਨੇ ਇਸ ਟਾਈਮ ਮੈਡੀਕਲ ਸਿਸਟਮ ਦੇ, ਬੇੜਾ ਹੀ ਗਰਕਿਆ ਪਿਆ ਜਿੰਨਾ ਕਹਿ ਲਓ। ਕਿ ਮੈਂ ਸਰਕਾਰ ਕੋਲ ਜਗ੍ਹਾ ਮੰਗੀ ਸਿਵਲ ਹਸਪਤਾਲ, ਮੈਨੂੰ ਬੈਠਣ ਦੀ ਜਗ੍ਹਾ ਨਹੀਂ ਦਿੱਤੀ ਕਿ ਮੈਂ ਕੋਈ ਉਗਰਵਾਦੀ ਹਾਂ, ਮੈਂ ਕੋਈ ਓਪੋਜੀਸ਼ਨ ਹਾਂ। ਦੇਖੋ, ਮੈਨੂੰ ਹਰ ਪੋਲੀਟੀਕਲ ਪਾਰਟੀ ਵੱਲੋਂ ਅਪਰੋਚ ਹੋਈ, ਪਰ ਜਿਹੜੀ ਅਪਰੋਚ ਹੋਣ ਤੋਂ ਬਾਅਦ ਮੀਟਿੰਗ ਹੁੰਦੀ ਸੀ ਨਾ, ਉਹ ਮੀਟਿੰਗ 'ਚ ਨਾ ਮੈਨੂੰ ਐਂ ਲੱਗਦਾ ਕਿ ਜਿਵੇਂ ਮੈਨੂੰ ਉਹ ਪਿੰਜਰੇ 'ਚ ਪਾਉਣਾ ਚਾਹੁੰਦੇ ਨੇ, ਤੁਸੀਂ ਸਰਕਾਰ ਦਾ ਐ ਨਹੀਂ ਬੋਲਣਾ, ਤੁਸੀਂ ਐ ਕਿਉਂ ਨਹੀਂ ਬੋਲਣਾ।
ਹਾਂ, ਤਾਂ ਇਹ ਵੀ ਚੱਲਦੀਆਂ ਸੀ, ਆਮ ਆਦਮੀ ਪਾਰਟੀ ਵੱਲੋਂ ਇੱਕ ਸੌ ਦਸ ਪਰਸੈਂਟ ਸ਼ੋਰ ਸੀਗਾ ਕਿ ਤੁਸੀਂ ਮੈਦਾਨ 'ਚ ਆ ਰਹੇ ਹੋ।
ਭਾਜੀ, ਪਿੰਜਰੇ 'ਚ ਨਹੀਂ ਨਾ ਰਹਿਣਾ।
Anmol Kwatra ਉਹ ਨਾਮ ਜੋ ਕਿਸੇ ਨਾਮ ਦਾ ਮੁਹਤਾਜ ਨਹੀਂ, ਇੱਕ ਜ਼ਰੀਆ ਐਨ ਜੀ ਓ ਚਲਾਉਂਦੇ ਨੇ ਔਰ ਇਸ ਦੇ ਨਾਲ ਨਾਲ ਪੰਜਾਬ ਦੇ ਉਹਨਾਂ ਨੇ ਕਈ ਅਜਿਹੇ ਪੋਡਕਾਸਟ ਦੇ ਜ਼ਰੀਏ ਮਸਲੇ ਵੀ ਹੱਲ ਕੀਤੇ ਨੇ ਜਿਨ੍ਹਾਂ ਨੂੰ ਲੋਕ ਵੇਖ ਕੇ ਉਹਨਾਂ ਦੀ ਤਾਰੀਫ ਕਰਦੇ ਨੇ। ਪਰ ਇਸੇ ਵਿਚਾਲੇ ਗੱਲ ਕਰਾਂਗੇ ਤਾਂ ਲੁਧਿਆਣਾ ਦੇ ਵਿੱਚ ਲਗਾਤਾਰ ਉਹ ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ ਲੋਕਾਂ ਦੇ ਨਾਲ ਜਿਹੜਾ ਮਿਲਦੇ ਨੇ, ਤਾਂ ਇਲਾਜ ਦੇ ਲਈ ਜਿਹੜੇ ਲੋਕ ਆਉਂਦੇ ਨੇ, ਤਾਂ ਸਭ ਤੋਂ ਪਹਿਲਾਂ ਜਿਹੜੀਆਂ ਤਸਵੀਰਾਂ ਦਿਖਾ ਦਈਏ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਆਉਂਦੇ ਨੇ ਤਾਂ ਇੱਕ ਆਸ ਲੈ ਕੇ ਆਉਂਦੇ ਨੇ, ਤਾਂ ਉਹੀ ਇੱਕ ਨਾਮ ਜਿਹੜਾ ਇੱਕ ਜ਼ਰੀਆ ਰੱਖਿਆ ਗਿਆ। ਤਾਂ ਅਨਮੋਲ ਜੀ ਵੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਅਨਮੋਲ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ Hot News India ਤੇ।
Thank you brother, thank you so much ਤੁਹਾਡਾ, ਤੁਹਾਡੀ ਟੀਮ ਦਾ, ਤੁਹਾਡੇ ਸਰੋਤਿਆਂ ਦਾ ਕਿ ਇੰਨਾ ਕੀਮਤੀ ਸਮਾਂ ਕੱਢ ਕੇ ਤੁਸੀਂ ਇੱਥੇ ਆਏ।
ਕਿਵੇਂ ਚੱਲ ਰਿਹਾ ਤੁਹਾਡਾ ਸਾਰਾ, ਕਿਸ ਤਰੀਕੇ ਦੇ ਨਾਲ ਲੋਕਾਂ ਦਾ ਪਿਆਰ ਮਿਲ ਰਿਹਾ?
ਸੋਚ ਤੋਂ ਪਰੇ। ਇੱਕ ਤਾਂ ਬੰਦਾ ਕਹਿੰਦਾ ਨਾ ਮੈਨੂੰ ਉਹ ਮਿਲ ਗਿਆ ਜੋ ਮੈਂ ਸੋਚਿਆ ਸੀ, ਇਹ ਤਾਂ ਮੈਂ ਸੋਚਿਆ ਵੀ ਨਹੀਂ ਸੀ ਜੋ ਇਹ ਇੱਜ਼ਤ ਪਿਆਰ ਮਾਣ ਮਿਲ ਰਿਹਾ, ਇਮੈਜੀਨੇਸ਼ਨ ਤੋਂ ਜ਼ਿਆਦਾ, ਜੋ ਕਦੀ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਉਹ ਮਿਲ ਰਿਹਾ।
ਅਨਮੋਲ ਜੀ, ਜਦੋਂ ਦੌਰ ਸ਼ੁਰੂ ਕੀਤਾ ਸੀ ਤਾਂ ਉਦੋਂ ਲੋਕ ਜਿਹੜੇ ਫੋਨ ਤੇ ਗੱਲਬਾਤ ਕਰਦੇ ਸੀ, ਅੱਜ ਲੱਖਾਂ ਦੀ ਗਿਣਤੀ 'ਚ ਲੋਕ ਆਉਂਦੇ ਨੇ, ਤਾਂ ਕਿਤੇ ਨਾ ਕਿਤੇ ਇਹ ਵੀ ਪਹਿਲਾਂ ਕਿਹਾ ਜਾਂਦਾ ਸੀ ਕਿ ਜਿਹੜੇ ਲੋਕ ਮਦਦ ਕਰਦੇ ਨੇ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਹੁੰਦੇ ਸੀ, ਪਰ ਹੁਣ ਲੋਕ ਆਪ ਆਉਂਦੇ ਨੇ ਤੇ ਆਪ ਇਸ ਚੀਜ਼ ਨੂੰ ਇਮੇਜਿਨ ਕਰਦੇ ਨੇ, ਦੇਖਦੇ ਨੇ, ਤਾਂ ਉਹ ਇੱਕ ਨਾਲ ਸਾਥ ਵੀ ਦਿੰਦੇ ਨੇ।
ਬਿਲਕੁਲ ਭਾਜੀ, ਦਿਨ ਬਰ ਦਿਨ ਜਿਵੇਂ ਜਿਵੇਂ ਮਹਾਰਾਜ ਦੀ ਕਿਰਪਾ ਵਧੀ ਜਾ ਰਹੀ ਹੈ, ਜਿਵੇਂ ਜਿਵੇਂ ਹੋਰ ਤਜਰਬਾ ਆਈ ਜਾਂਦਾ, ਉਵੇਂ ਉਵੇਂ ਕੋਸ਼ਿਸ਼ ਕਰੀਦੀ ਹੈ ਕਿ ਹੋਰ ਬੈਟਰ ਹੋਈਏ। ਜੋ ਮੈਂ ਕੱਲ੍ਹ ਸੀ, ਅੱਜ ਉਸ ਤੋਂ ਹੋਰ ਬਿਹਤਰ ਇਨਸਾਨ ਬਣਾ। ਕੱਲ੍ਹ ਨੂੰ ਹੋਰ ਤੁਸੀਂ ਜਦੋਂ ਮੈਨੂੰ ਮਿਲੋ, ਤੁਸੀਂ ਕਹੋਗੇ ਯਾਰ ਇਹ ਤਾਂ ਹੋਰ ਵਧੀਆ ਬਣ ਗਿਆ। ਤਾਂ ਦਿਨ ਬਰ ਦਿਨ ਆਪਣੇ ਆਪ ਨਾਲ ਹੀ ਕੰਪੀਟੀਸ਼ਨ ਹੈ ਮੇਰਾ, ਕਿਸੇ ਹੋਰ ਨਾਲ ਤਾਂ ਹੈ ਨਹੀਂ। ਤਾਂ ਕੋਸ਼ਿਸ਼ ਕਰ ਰਹੇ ਕਿ ਆਪਣੇ ਆਪ ਨਾਲ ਹੋਰ ਬਿਹਤਰ ਬਣੀਏ।
ਲਗਾਤਾਰ ਤੁਸੀਂ ਹੈਲਥ ਨੂੰ ਲੈ ਕੇ ਲਗਾਤਾਰ ਤੁਸੀਂ ਸਵਾਲ ਚੁੱਕਦੇ ਰਹਿੰਦੇ ਹੋ। ਹਾਲਾਂਕਿ ਤੁਸੀਂ ਇੱਕ ਦਿਨ ਸੋਸ਼ਲ ਮੀਡੀਆ ਦੇ ਜ਼ਰੀਏ ਪੰਜਾਬ ਸਰਕਾਰ ਨੂੰ ਵੀ ਕਮੈਂਟ ਕੀਤਾ ਸੀ ਕਿ ਜਿਹੜੀ ਚੀਜ਼ ਬਾਹਰੋਂ ਇੰਨੇ ਦੀ ਮਿਲਦੀ ਹੈ, ਉਹਦੇ ਤੇ ਧਿਆਨ ਦੇਣ ਦੀ ਲੋੜ ਹੈ। ਤਾਂ ਲੱਗਦਾ ਕੁਝ ਮੁੱਦੇ ਜਿਹੜੇ ਹੱਲ ਹੋਏ ਨੇ, ਕਿਉਂਕਿ ਲਗਾਤਾਰ ਤੁਸੀਂ ਹੈਲਥ ਦੇ ਉੱਤੇ ਕੰਮ ਕਰ ਰਹੇ ਹੋ?
ਮੈਨੂੰ ਲੱਗਦਾ ਮੇਰੇ ਬੋਲਣ ਤੋਂ ਜ਼ਿਆਦਾ ਜੇ ਤੁਸੀਂ ਖੁਦ ਜਾ ਕੇ ਐਕਸਪੀਰੀਅੰਸ ਕਰੋ ਸਿਵਲ ਹਸਪੀਟਲਾਂ 'ਚ ਤਾਂ ਜ਼ਿਆਦਾ ਵਧੀਆ ਰਹੇਗਾ। ਮੇਰਾ ਬੋਲਣਾ ਦਸ ਸਾਲਾਂ ਤੋਂ ਕੋਈ ਬਹੁਤਾ ਮਨੋਰੰਜਨ ਤੋਂ ਇਲਾਵਾ ਫਰਕ ਨਹੀਂ ਦੇ ਰਿਹਾ ਸਮਾਜ 'ਚ। ਸਿਰਫ ਇੱਕ ਗੱਲ ਹੈ ਕਿ ਚਲੋ ਵਧੀਆ ਮੁੰਡਾ ਹੈ, ਲੱਗਿਆ ਹੋਇਆ ਹੈ, ਪਰ ਸਰਕਾਰਾਂ ਨੂੰ, ਸਿਸਟਮ ਨੂੰ ਕੋਈ ਸ਼ਰਮ ਹੈ ਨਹੀਂ। ਮਤਲਬ ਇੱਕ ਜੂੰ ਵੀ ਨਹੀਂ ਸਰਕਰੀ ਉਹਨਾਂ ਦੇ ਸਿਰ 'ਤੇ। ਮਤਲਬ ਇੰਨਾ ਕੁ ਬੇੜਾ ਗਰਕਿਆ ਪਿਆ ਸਾਡੇ Health system ਦਾ, ਕਈ ਵਾਰ ਦੇਖ ਕੇ ਬੜਾ ਮਨ ਟੁੱਟਦਾ ਹੈ ਕਿ ਇਹਨਾਂ ਲੋਕਾਂ ਦਾ ਕੀ ਕਸੂਰ ਹੈ। ਲੀਡਰ ਦੇਖੋ, ਹੁਣ ਅੱਜ ਕੱਲ੍ਹ ਬਰਸਾਤੀ ਡੱਡੂਆਂ ਦਾ ਮੌਸਮ ਹੈ, ਨਿਕਲੇ ਹੋਏ ਨੇ ਬਾਹਰ, ਹਰ ਬੰਦਾ ਕਹਿ ਰਿਹਾ ਮੈਂ ਹੀ ਘੈਂਟ ਹਾਂ, ਮੈਂ ਹੀ ਘੈਂਟ ਹਾਂ, ਮੈਂ ਹੀ ਘੈਂਟ ਹਾਂ। ਕੋਈ ਕਹਿ ਰਿਹਾ ਕਿ ਲੋਕ ਘੈਂਟ ਨੇ? ਤਾਂ ਮੈਨੂੰ ਦਿਓ ਮੌਕਾ ਇੱਕ ਵਾਰੀ ਤੁਸੀਂ। ਲੋਕ ਵੀ ਵਿਚਾਰੇ ਕੀ ਕਰਨ, ਹਰ ਪੰਜ ਸਾਲ ਬਾਅਦ ਕਿਸੇ ਨਾ ਕਿਸੇ ਨੂੰ ਮੌਕਾ ਦਿੰਦੇ ਨੇ, ਉਹ ਫੁੱਦੂ ਬਣਾ ਜਾਂਦਾ ਫਿਰ। ਮਤਲਬ ਇਹ ਰੱਬ ਹੀ ਜਾਣਦਾ ਹੁਣ ਕੀ ਹੋ ਰਿਹਾ। ਹੁਣ ਇਹ ਦੇਸ਼ ਦੁਨੀਆ ਰੱਬ ਦੇ ਹੀ ਸਹਾਰੇ ਆ ਸ਼ੁਰੂ ਤੋਂ ਹੀ, ਪਰ ਜਿਹੜੇ ਸਿਸਟਮ ਦੇ ਜੋ ਹਾਲਾਤ ਨੇ ਇਸ ਟਾਈਮ ਮੈਡੀਕਲ ਸਿਸਟਮ ਦੇ, ਬੇੜਾ ਹੀ ਗਰਕਿਆ ਪਿਆ ਜਿੰਨਾ ਕਹਿ ਲਓ ਉਨਾ।
ਸਰਕਾਰ ਦੀ ਪ੍ਰਾਇਓਰਟੀ ਸੀ ਐਜੂਕੇਸ਼ਨ ਤੇ ਹੈਲਥ। ਉਹ ਕਹਿੰਦੇ ਅਸੀਂ ਮੁਹੱਲਾ ਕਲੀਨਿਕ ਬਣਾਤੇ, ਇੱਥੇ ਕਈ ਲੱਖ ਕਰੋੜ ਲੋਕ ਜਿਹੜੇ ਨੇ ਇਲਾਜ ਕਰਵਾ ਗਏ।
ਭਾਜੀ ਮੁਹੱਲਾ ਕਲੀਨਿਕ ਬਣਾਉਣ ਦੇ ਨਾਲ ਨਾ ਜਿਹੜੀਆਂ ਵੱਡੀ, ਮੈਨੂੰ ਮੈਂ ਮੈਂ ਨਾ ਹਮੇਸ਼ਾ ਓਪੋਜੀਸ਼ਨ 'ਚ ਨਹੀਂ ਰਿਹਾ। ਮੈਨੂੰ ਦਸ ਸਾਲ ਹੋ ਗਏ, ਦਸ ਸਾਲਾਂ 'ਚ ਤਿੰਨ ਸਰਕਾਰਾਂ ਬਦਲ ਗਈਆਂ। ਪਹਿਲਾਂ ਕੈਪਟਨ ਸਾਹਿਬ ਸੀ ਐਮ ਰਹੇ, ਫਿਰ ਚੰਨੀ ਸਾਹਿਬ ਰਹੇ, ਹੁਣ ਮਾਨ ਸਾਹਿਬ ਰਹੇ। ਤਿੰਨ ਸੀ ਐਮ ਬਦਲਣ ਤੋਂ ਬਾਅਦ ਮੈਂ ਤਾਂ ਉਹੀ ਆ ਨਾ, ਮੈਂ ਤਾਂ ਸਰਕਾਰ ਦੇ ਪੰਜਾਬ 'ਚ ਬਣਨ ਤੋਂ ਪਹਿਲਾਂ ਹੀ ਇੱਥੇ ਖੜ੍ਹਾ ਸੀ। ਮੈਂ ਤਾਂ ਉਦੋਂ ਤੋਂ ਹੀ ਗਲਤ ਸਿਸਟਮ ਦੇ ਖਿਲਾਫ ਆ, ਮੈਂ ਸਰਕਾਰ ਦੇ ਖਿਲਾਫ ਨਹੀਂ ਗਾ, ਮੈਂ ਸਿਸਟਮ ਦੇ ਖਿਲਾਫ ਗਲਤ ਆ। ਪਰ ਮੁਹੱਲਾ ਕਲੀਨਿਕ ਦੇ ਨਾਲ ਜੇ ਤੁਸੀਂ ਕਹੋ ਜਿਹੜੀ ਹੁਣ ਚਾਰ ਸਾਲ ਦੀ ਇਹਨਾਂ ਦੀ ਬੇਟੀ ਨੂੰ ਕੈਂਸਰ ਹੈ, ਇਹ ਮੁਹੱਲਾ ਕਲੀਨਿਕ ਠੀਕ ਹੋਏਗੀ? ਮੈਨੂੰ ਇਹ ਦੱਸੋ ਕਿ ਠੀਕ ਹੈ ਕਿਸੇ ਨੂੰ ਸਿਰ ਦਰਦ ਹੋਇਆ, ਚੱਲ ਗਿਆ ਮੁਹੱਲਾ ਕਲੀਨਿਕ ਦਵਾਈ ਲੈ,
ਸਰਕਾਰ ਤਾਂ ਕਹਿੰਦਾ ਸਾਰਾ ਇਲਾਜ ਫ੍ਰੀ ਹੈਗਾ, ਜਾਓ ਉੱਥੇ ਸਿਵਲ ਹਸਪਤਾਲ 'ਚ ਜਾਓ, ਆਪਣਾ ਡਾਕੂਮੈਂਟੇਸ਼ਨ ਦਿਓ, ਸਾਰਾ ਇਲਾਜ ਫ੍ਰੀ ਹੈ।
ਫਿਰ ਤੁਸੀਂ ਜਾਓ ਕਿਸੇ ਨੂੰ ਮਾਈਕ ਲੈ ਕੇ, ਫਿਰ ਤੁਸੀਂ ਕਹੋਗੇ ਮੈਨੂੰ ਝੂਠਾ ਪਾਓ।
ਕੀ ਲੱਗਦਾ ਤੁਸੀਂ ਵੀ ਮਤਲਬ ਲੋਕਾਂ ਦੇ ਨਾਲ ਵਿਚਰਦੇ ਹੋ, ਕੁਝ ਲੋਕ ਜਿਹੜੇ ਜਾਂਦੇ ਹੋਣਗੇ ਤੁਹਾਡੇ ਕੋਲੇ ਆ ਕੇ ਆਸ ਫਰਿਆਦ ਲਗਾਉਂਦੇ ਹੋਣਗੇ ਕਿ ਅਸੀਂ ਗਏ ਹਾਂ ਜੀ, ਉੱਥੇ ਕੰਮ ਨਹੀਂ ਹੋਇਆ?
ਦੋ ਤਰ੍ਹਾਂ ਦੀ ਡਿਬੇਟ ਹੁੰਦੀ ਹੈ, ਇੱਕ ਹੁੰਦੀ ਗਰਾਊਂਡ ਡਿਬੇਟ, ਦੂਜੀ ਹੁੰਦੀ ਡਰਾਇੰਗ ਰੂਮ ਡਿਬੇਟ। ਜਿਹੜੀ ਤੁਸੀਂ ਗੱਲਾਂ ਕਰ ਰਹੇ ਹੋ ਡਰਾਇੰਗ ਰੂਮ ਡਿਬੇਟ ਹੈ ਕਿ ਐਦਾਂ ਹੋ ਗਿਆ ਨਹੀਂ ਹੋਇਆ, ਤੁਹਾਡਾ ਕੀ ਕਹਿਣਾ ਮੇਰਾ ਕੀ ਕਹਿਣਾ। ਮੈਂ ਤਾਂ ਜਿੱਥੇ ਖੜਾ ਇੱਥੇ ਮਰੀਜ਼ ਹੀ ਮਰੀਜ਼ ਬੈਠੇ ਨੇ। ਮੈਂ ਤਾਂ ਇਹ ਕਹੂੰਗਾ ਸਗੋਂ ਕਿ ਇਹਨਾਂ ਸਾਰਿਆਂ ਨੂੰ ਨੋਟ ਕਰਕੇ ਜਾਓ ਸਰਕਾਰੀ ਹਸਪਤਾਲ, ਇਹਨਾਂ ਦਾ ਹੱਲ ਕਰਾ ਦਿਓ, ਆਪਾਂ ਕੱਲ੍ਹ ਫਿਰ ਇੰਟਰਵਿਊ ਕਰ ਲਾਂਗੇ। ਮੈਂ ਇਹੀ ਸਰਕਾਰ ਦੇ ਗੁਣ ਗਾਊਂਗਾ। ਨਹੀਂ ਹੁੰਦਾ ਭਾਜੀ ਹੱਲ।
ਅਨਮੋਲ ਜੀ, ਤੁਸੀਂ ਲਗਾਤਾਰ ਆਵਾਜ਼ ਚੁੱਕਦੇ ਹੋ, ਕਾਫੀ ਮੰਤਰੀਆਂ ਦੇ ਨਾਲ ਤੁਹਾਡੀ ਨੇੜਤਾ ਵੀ ਹੈ, ਲੱਗਦਾ ਤੁਸੀਂ ਉਹਨਾਂ ਨੂੰ ਇੱਕ ਇੱਕ ਮੁੱਦੇ ਬਾਰੇ ਦੱਸਦੇ ਹੋ ਕਿ ਆਹ ਮੁੱਦੇ ਨੇ, ਲੋਕ ਤੁਹਾਡੇ ਕੋਲੇ ਆਉਂਦੇ ਨੇ ਔਰ ਤੁਸੀਂ ਉਹਨਾਂ ਨੂੰ ਡੀਪਲੀ ਜਿਹੜੀ ਆ ਹਰ ਚੀਜ਼ ਨੂੰ ਦੱਸਦੇ ਹੋ, ਪਰ ਫਿਰ ਵੀ ਉਸ ਦੇ ਬਾਵਜੂਦ ਵੀ ਕਿਤੇ ਨਾ ਕਿਤੇ ਜਿਵੇਂ ਸਿਵਲ ਹਸਪਤਾਲ ਦਾ ਤੁਸੀਂ ਜ਼ਿਕਰ ਕੀਤਾ ਕਿ ਇੱਕ ਬੈਠਣ ਨੂੰ ਜਗ੍ਹਾ ਮਿਲ ਜੇ, ਉੱਥੇ ਲੋਕ ਆਉਣਗੇ, ਉੱਥੇ ਹੀ ਇਲਾਜ ਕਰਾਉਣਗੇ।
ਦੇਖੋ ਤੁਸੀਂ ਆਪ ਹੀ ਆਪਣੇ ਮੂੰਹੋਂ ਕਿੰਨੀ ਚੰਗੀ ਗੱਲ ਕਹਿਤੀ ਕਿ ਮੈਂ ਸਰਕਾਰ ਕੋਲ ਜਗ੍ਹਾ ਮੰਗੀ ਸਿਵਲ ਹਸਪਤਾਲ, ਮੈਨੂੰ ਬੈਠਣ ਦੀ ਜਗ੍ਹਾ ਨਹੀਂ ਦਿੱਤੀ। ਕਿ ਮੈਂ ਕੋਈ ਉਗਰਵਾਦੀ ਹਾਂ, ਮੈਂ ਕੋਈ ਓਪੋਜੀਸ਼ਨ ਹਾਂ, ਮੈਂ ਕੋਈ ਕਿਸੇ ਦਾ ਮਾੜਾ ਚਾਹੁੰਦਾ, ਜਾਂ ਮੈਂ ਇਕੱਲੀ ਫੁਕਰੀਆਂ ਮਾਰਨ ਵਾਲਾ, ਗੱਲਾਂ ਕਰਨ ਵਾਲਾ?
ਯਾਰ ਮਹਾਰਾਜ ਨੇ ਕਿਰਪਾ ਝੋਲੀ ਪਾਈ, ਤੁਹਾਡੇ ਸਾਹਮਣੇ ਇੱਥੇ ਬੈਠੇ ਬੈਠੇ ਕਿੰਨੇ ਡੋਨਰ ਆ ਗਏ ਸੀ ਡੋਨੇਸ਼ਨ ਕਰਨ ਆ ਗਏ। ਯਾਰ ਇਹ ਸਾਰੀ ਡੋਨੇਸ਼ਨ ਮੈਂ ਪ੍ਰਾਈਵੇਟ ਹਸਪਤਾਲਾਂ 'ਚ ਜਮ੍ਹਾਂ ਕਰਾ ਰਿਹਾ, ਕਿਉਂ ਨਾ ਆਪਣੇ ਸਰਕਾਰੀ ਕਰਾਵਾਂ? ਪਰ ਇਹ ਸਾਥ ਦੇਣ ਤਾਂ ਨਾ, ਜੇ ਇਹਨਾਂ ਨੂੰ ਪਤਾ ਕਿ ਮੈਂ ਸਰਕਾਰੀ ਹਸਪਤਾਲ ਆ ਗਿਆ ਕਿ ਇਹਨੇ ਤਾਂ ਜੜ੍ਹਾਂ ਫਰੋਲ ਦੇਣੀਆਂ ਲੋਕਾਂ ਦੀਆਂ ਕਿ ਜੋ ਜੋ ਅੰਦਰ ਹੋ ਰਿਹਾ ਉੱਥੇ, ਮੈਨੂੰ ਜਗ੍ਹਾ ਨਹੀਂ ਦਿੱਤੀ ਬੈਠਣ ਨੂੰ। ਆਲਰੇਡੀ ਪੰਜ ਐਨ ਜੀ ਓ ਉੱਥੇ ਬੈਠੀਆਂ, ਫਿਰ ਵੀ ਮੈਨੂੰ ਨਹੀਂ ਦਿੱਤੀ। ਤੇ ਮੈਂ ਐਸ ਐਮ ਓ ਨੂੰ ਪੁੱਛਿਆ, ਮੈਂ ਕਿਹਾ ਜੇ ਮੇਰੇ 'ਚ ਇੰਨੀ ਦਿੱਕਤ ਹੈ, ਮੇਰੀ ਐਨ ਜੀ ਓ 'ਚ ਕੋਈ ਦਿੱਕਤ ਹੈ, ਬਾਕੀ ਐਨ ਜੀ ਓਜ਼ ਕਿਉਂ ਅੰਦਰ ਬੈਠੀਆਂ? ਕਹਿੰਦੇ ਉੱਥੇ ਪਤਾ ਨਹੀਂ ਕਿੱਦਾਂ ਬੈਠੀਆਂ, ਪਹਿਲਾਂ ਦੀ ਬੈਠੀਆਂ, ਸਾਡੇ ਕੋਲ ਨਹੀਂ ਸਾਨੂੰ ਕੁਛ ਪਤਾ। ਮੈਂ ਕਿਹਾ ਫਿਰ ਮੈਨੂੰ ਵੀ ਬਹਿਣ ਦਿਓ। ਕਹਿੰਦੇ ਨਹੀਂ, ਤੁਹਾਨੂੰ ਨਹੀਂ ਬਹਿਣ ਦੇਣਾ।
ਤੁਸੀਂ ਇੱਕ ਮੁੱਦਾ ਚੁੱਕਿਆ ਸੀ ਬਾਹਰੋਂ ਦਵਾਈਆਂ ਦਾ, ਸਰਕਾਰ ਨੇ ਨੋਟੀਫਿਕੇਸ਼ਨ ਕਰਤਾ, ਕਹਿੰਦੇ ਬਾਹਰੋਂ ਦਵਾਈਆਂ ਨਹੀਂ ਆਉਣਗੀਆਂ, ਡਾਕਟਰ ਲਿਖ ਕੇ ਨਹੀਂ ਦੇਣਗੇ। ਕਿਤੇ ਨਾ ਕਿਤੇ ਉਹ ਲੱਗਦਾ ਹੈ ਕਿ ਇੰਪਲੀਮੈਂਟੇਸ਼ਨ ਹੋਈ ਹੈ ਕਿ ਉਹ ਵੀ ਹਾਲੇ ਵੀ ਲੋਕ ਉੱਦਾਂ ਹੀ ਚੱਲ ਰਹੇ ਨੇ?
ਇਹ ਤਾਂ ਨਾ ਉਹ ਹਿਸਾਬ ਹੋ ਗਿਆ ਕਿ ਮਾਂ-ਬਾਪ ਨੇ ਮਨਾ ਕੀਤਾ ਜਵਾਕਾਂ ਨੂੰ ਫਾਸਟ ਫੂਡ ਨਹੀਂ ਖਾਣਾ, ਉਹਨਾਂ ਪਤੰਦਰਾਂ ਨੇ ਖਾਣਾ ਹੀ ਬੰਦ ਕਰਤਾ, ਰੋਟੀ ਵੀ ਖਾਣੀ ਬੰਦ ਕਰਤੀ। ਕਹਿਣ ਦਾ ਭਾਵ ਕਿ ਇਹਨਾਂ ਨੇ ਬਾਹਰੋਂ ਦਵਾਈ ਬੰਦ ਕੀਤੀ, ਡਾਕਟਰ ਨੇ ਦਵਾਈ ਲਿਖਣੀ ਬੰਦ ਕਰਤੀ। ਹੁਣ ਸਪੋਜ਼ ਮੈਂ ਡਾਕਟਰ ਹਾਂ, ਤੁਸੀਂ ਮਰੀਜ਼ ਹੋ, ਤੁਸੀਂ ਮੇਰੇ ਕੋਲ ਆਏ, ਮੈਨੂੰ ਆਹ ਦਿੱਕਤ ਹੈ, ਮੈਂ ਛੇ ਦਵਾਈਆਂ ਲਿਖਤੀਆਂ। ਮੈਨੂੰ ਯਾਦ ਆਇਆ ਕਿ ਮਾਨ ਸਾਹਿਬ ਨੇ ਵੀਡੀਓ ਪਾਈ ਸੀ ਕਿ ਦਵਾਈ ਬਾਹਰ ਤਾਂ ਜਿਹੜੀ ਮਿਲਣੀ ਨਹੀਂ ਚਾਹੀਦੀ, ਉਹ ਮੈਂ ਛੇ ਦੀ ਜਗ੍ਹਾ ਦਵਾਈਆਂ ਦੋ ਲਿਖਤੀਆਂ, ਚਾਰ ਲਿਖੀਆਂ ਹੀ ਨਹੀਂ। ਕਿਉਂ? ਕਿਉਂਕਿ ਉਹ ਅੰਦਰ ਹੈ ਹੀ ਨਹੀਂ, ਲਿਖੀਆਂ ਹੀ ਦੋ, ਉਹ ਦੋ ਅੰਦਰੋਂ ਮਿਲ ਗਈਆਂ। ਮਰੀਜ਼ ਕਹਿੰਦਾ ਮੈਂ ਠੀਕ ਨਹੀਂ ਹੋ ਰਿਹਾ। ਸਮਝ ਗਏ? ਪਹਿਲਾਂ ਕੀ ਹੁੰਦਾ ਸੀ, ਸਿਵਲ ਹਸਪੀਟਲ 'ਚ ਕੋਈ ਦਵਾਈ ਨਹੀਂ ਮਿਲਦੀ ਸੀ ਨਾ, ਉੱਥੇ ਕਾਟਾ ਵੱਜ ਜਾਂਦਾ ਸੀ ਕਿ ਆਹ ਦਵਾਈ ਹੈ ਨਹੀਂ। ਹੁਣ ਉਹਨਾਂ ਨੇ ਕਾਟਾ ਮਾਰਨਾ ਬੰਦ ਕਰਤਾ, ਬਸ ਜਿਹੜੀ ਮਿਲ ਜਾਂਦੀ ਹੈ ਉਹ ਤੇ ਟਿਕ ਲਾ ਦਿੰਦੇ ਆ, ਜਿਹੜੀ ਨਹੀਂ ਮਿਲਦੀ ਉਹਨੂੰ ਖਾਲੀ ਛੱਡ ਦਿੰਦੇ ਆ ਕਿ ਭੇਤ ਨਾ ਖੁੱਲ ਜਾਣ। ਉਹ ਯਾਰ ਇਹ ਕੀ ਕੰਮ, ਇਹ ਤਾਂ ਉਹ ਗੱਲ ਹੋ ਗਈ ਜਦੋਂ ਜਦੋਂ ਜੀ ਟਵੰਟੀ ਹੋਇਆ ਸੀ ਤਾਂ ਝੁੱਗੀਆਂ ਢੱਕਤੀਆਂ ਸੀ ਦੇਸ਼ ਦੀਆਂ ਕਿ ਬਾਹਰਲੇ ਗੋਰਿਆਂ ਨੂੰ ਸਾਡੀ ਗਰੀਬੀ ਨਾ ਦਿਖੇ, ਤੇ ਇਹਦਾ ਮਤਲਬ ਗਰੀਬੀ ਮੁੱਕ ਗਈ।
ਲੋਕ ਫੇਰ ਪਰੇਸ਼ਾਨ।
ਇਹ ਤਾਂ ਸਾਡੇ ਲੋਕ ਭੋਲੇ ਵਿਚਾਰੇ ਇਹਨਾਂ ਕੋਲ ਫਸ ਜਾਂਦੇ ਨੇ। ਇਹ ਨਾ ਗੱਲਾਂ ਕਰਦੇ ਨੇ ਵੱਡੀਆਂ ਵੱਡੀਆਂ ਦੇਸ਼ ਦੀਆਂ, ਜੀ ਡੀ ਪੀ ਦੀਆਂ। ਉਹ ਯਾਰ ਬਿਨਾਂ ਇਲਾਜ ਤੋਂ ਲੋਕ ਮਰ ਰਹੇ ਨੇ। ਤੁਸੀਂ ਕੀ, ਹੁਣ ਮੈਂ ਇੱਥੇ ਇਸ ਬੰਦੇ ਨੂੰ ਕਹਾਂ ਯਾਰ ਤੈਨੂੰ ਪਤਾ ਦੇਸ਼ ਦੀ ਜੀ ਡੀ ਪੀ ਕਿੱਥੇ ਚਲੀ ਗਈ, ਤੈਨੂੰ ਪਤਾ ਸਾਡਾ ਦੇਸ਼ ਕਿੱਡੀ ਤਰੱਕੀ ਕਰ ਰਿਹਾ? ਉਹਨੇ ਕਹਿਣਾ ਕੀ ਤਰੱਕੀ ਕਰ ਰਿਹਾ, ਮੇਰੇ ਬੱਚੇ ਨੂੰ ਇਲਾਜ ਕਰਾਉਣ ਜੋਗੇ ਪੈਸੇ ਨਹੀਂ, ਆਹ ਹਸਪੀਟਲ ਗਿਆ ਇਲਾਜ ਨਹੀਂ ਉਹਦਾ ਹੋ ਰਿਹਾ, ਇਹ ਇਹਨੂੰ ਮੈਂ ਕੀ ਸਮਝਾਵਾਂ ਦੇਸ਼ ਦੀ ਤਰੱਕੀ? ਮੈਨੂੰ ਵੱਡੇ ਜਿਹੜੇ ਸੂਝਵਾਨ ਲੋਕ ਗੱਲਾਂ ਕਰਦੇ ਨੇ ਦੇਸ਼ ਦੀਆਂ ਕਿ ਸਾਡਾ ਦੇਸ਼ ਇੱਦਾਂ ਹੋ ਗਿਆ, ਸਾਡਾ ਦੇਸ਼, ਤੁਹਾਨੂੰ ਨਹੀਂ ਪਤਾ ਸਾਡੀ ਸਰਕਾਰ ਕਿੱਥੇ ਚਲੀ ਗਈ। ਉਹ ਯਾਰ ਆਮ ਲੋਕਾਂ ਨੂੰ ਇਲਾਜ ਨਹੀਂ ਮਿਲ ਰਿਹਾ ਹਸਪੀਟਲ 'ਚ, ਦੇਖ ਕੇ ਤੁਸੀਂ ਜਾ ਕੇ ਕੀ ਹਾਲ ਹੈ।
ਅਨਮੋਲ ਜੀ, ਚਰਚਾਵਾਂ ਚੱਲ ਰਹੀਆਂ ਸੀ ਤੁਸੀਂ ਲੋਕ ਸਭਾ ਚੋਣਾਂ ਦੇ ਵਿੱਚ ਮੈਦਾਨ 'ਚ ਉਤਰੋਗੇ, ਲੋਕਾਂ ਦੀ ਆਵਾਜ਼ ਨੂੰ ਚੁੱਕੋਗੇ, ਤਾਂ ਕੀ ਲੱਗਦਾ ਹੈ ਕਿ ਇਸ ਵਾਰ ਜਿਸ ਤਰੀਕੇ ਦਾ ਸਿਨੈਰੀਓ ਆਇਆ ਤਾਂ ਰੁਖ ਮੁੜ ਗਿਆ ਜਾਂ ਤਿਆਰੀ ਹੈ?
ਦੇਖੋ, ਮੈਨੂੰ ਹਰ ਪੋਲੀਟੀਕਲ ਪਾਰਟੀ ਵੱਲੋਂ ਅਪਰੋਚ ਹੋਈ, ਪਰ ਜਿਹੜੀ ਅਪਰੋਚ ਹੋਣ ਤੋਂ ਬਾਅਦ ਮੀਟਿੰਗ ਹੁੰਦੀ ਸੀ ਨਾ, ਉਹ ਮੀਟਿੰਗ 'ਚ ਨਾ ਮੈਨੂੰ ਐਂ ਲੱਗਦਾ ਸੀਗਾ ਜਿਵੇਂ ਮੈਨੂੰ ਉਹ ਪਿੰਜਰੇ 'ਚ ਪਾਉਣਾ ਚਾਹੁੰਦੇ ਨੇ, ਤੁਸੀਂ ਸਰਕਾਰ ਦਾ ਐ ਨਹੀਂ ਬੋਲਣਾ, ਤੁਸੀਂ ਐ ਕਿਉਂ ਨਹੀਂ ਬੋਲਣਾ। ਹੁਣ ਜੇ ਸਪੋਜ਼ ਆਪਾਂ ਦੋਨੋਂ ਅੱਜ ਭਰਾ ਵਾਂ, ਤੁਸੀਂ ਮੇਰੀ ਐਨ ਜੀ ਓ 'ਚ ਆ ਗਏ, ਮੈਂਬਰ ਬਣ ਗਏ, ਕੱਲ੍ਹ ਨੂੰ ਮੇਰੀ ਐਨ ਜੀ ਓ 'ਚ ਕੁਛ ਗਲਤ ਹੋ ਰਿਹਾ, ਤੁਸੀਂ ਚੁੱਪ ਰਹੋਗੇ ਕਿ ਬੋਲੋਗੇ? ਜੇ ਜ਼ਮੀਰ ਵਾਲੇ ਹੋਏ ਬੋਲੋਗੇ। ਫਿਰ ਮੈਂ ਪਿੰਜਰੇ 'ਚ ਤਾਂ ਰਹਿ ਨਹੀਂ ਸਕਦਾ, ਹਨਾ। ਇਹਨਾਂ ਨਾਲ ਮੀਟਿੰਗਾਂ ਹੋਈਆਂ ਮੇਰੀਆਂ, ਸ਼ਰੇਆਮ ਹੋਈਆਂ, ਸਾਰਿਆਂ ਨਾਲ ਹੋਈਆਂ, ਇਹਨਾਂ ਨੇ ਸਾਰਿਆਂ ਨੇ।
ਚਰਚਾਵਾਂ ਤਾਂ ਇਹ ਵੀ ਚੱਲ ਰਹੀਆਂ ਸੀ ਆਮ ਆਦਮੀ ਪਾਰਟੀ ਵੱਲੋਂ ਇੱਕ ਸੌ ਦਸ ਪਰਸੈਂਟ ਸ਼ੋਰ ਸੀਗਾ ਕਿ ਤੁਸੀਂ ਮੈਦਾਨ 'ਚ ਆ ਰਹੇ ਹੋ।
ਭਾਜੀ ਪਿੰਜਰੇ 'ਚ ਨਹੀਂ ਨਾ ਰਹਿਣਾ ਅੱਜ ਬੰਦਾ।
ਪਾਲਿਸੀ ਸੇਮ ਆ ਮਤਲਬ ਉਹਨਾਂ ਦੀ ਵੀ।
ਕਿਉਂ? ਮੇਰੀ ਗੱਲ ਸੁਣੋ ਬਾਈ, ਜੇ ਮੇਰੀ ਸਪੋਜ਼ ਆਮ ਆਦਮੀ ਪਾਰਟੀ 'ਚ ਮੈਂ ਹੋ ਗਿਆ ਸ਼ਾਮਲ ਜਾਂ ਬੀਜੇਪੀ 'ਚ ਹੋ ਗਿਆ, ਯਾਰ ਮੇਰੀ ਪਾਰਟੀ 'ਚ ਸ਼ਾਮਲ ਹੋਣ ਤੋਂ ਬਾਅਦ ਵੀ ਜੇ ਕੋਈ ਹੱਲ ਨਹੀਂ ਹੋ ਰਿਹਾ, ਮੈਂ ਚੁੱਪ ਨਹੀਂ ਰਹਿ ਸਕਦਾ।
ਮੈਂ ਜ਼ਮੀਰ ਨਹੀਂ ਮਾਰ ਸਕਦਾ ਆਪਣਾ, ਫਿਰ ਉਹੀ ਕੱਲ੍ਹ ਨੂੰ ਕਲੇਸ਼, ਫਿਰ ਮੇਰੇ 'ਤੇ ਕੋਈ ਇਲਜ਼ਾਮ ਲੱਗੇਗਾ, ਕੋਈ ਪਰਚਾ ਮੇਰੇ 'ਤੇ ਪਏਗਾ, ਫਿਰ ਦੱਬ ਦਿੱਤਾ ਜਾਏਗਾ, ਫਿਰ ਮੇਰੀ ਰੈਪੂਟੇਸ਼ਨ ਖਰਾਬ ਕੀਤੀ ਜਾਏਗੀ। ਤਾਂ ਫਿਰ ਮੈਂ ਲੜਨੇ ਇਲੈਕਸ਼ਨ ਜ਼ਰੂਰੀ ਹੈ। ਮੈਂ ਭਲਾ ਹੀ ਚਾਹੁੰਦਾ ਤੇ ਕਰੀ ਹੋਈ ਜਾਂਦਾ ਇਲੈਕਸ਼ਨ ਲੜਨੇ। ਤਾਂ ਤਾਂ ਇਹਨਾਂ ਨੇ ਜਦੋਂ ਅਪਰੋਚ ਕੀਤੀ, ਪਹਿਲਾਂ ਮੈਂ ਇੰਟਰਸਟਿਡ ਨਹੀਂ ਸੀ। ਇਹਨਾਂ ਦਾ ਆਪ ਫੋਨ ਆਇਆ ਮੈਨੂੰ ਸਾਰਿਆਂ ਦਾ ਕਿ ਮੈਂ ਨਹੀਂ ਗਿਆ ਇਹਨਾਂ ਕੋਲ, ਮੈਨੂੰ ਮੈਨੂੰ ਟਿਕਟ ਦਿਓ। ਇਹ ਆਏ, ਬੁਲਾਇਆ, ਹਾਂਜੀ ਤੁਸੀਂ ਇੰਟਰਸਟਿਡ ਹੋ, ਤੁਸੀਂ ਸਿਸਟਮ ਦੇ ਖਿਲਾਫ ਇੰਨਾ ਗਲਤ ਬੋਲਦੇ ਹੋ, ਤੁਸੀਂ ਖੁਦ ਸਿਸਟਮ ਠੀਕ ਕਰ ਲਓ। ਮੈਂ ਜਦੋਂ ਆਪਣੀਆਂ ਗੱਲਾਂ ਦੱਸੀਆਂ ਤਾਂ ਉਹਨਾਂ ਨੂੰ ਮੈਂ ਦੱਸਿਆ ਕਿ ਭਾਈ ਆਹ ਮੇਰੇ ਜਿਹੜੇ ਹੱਲ ਨੇ, ਮੈਂ ਤਾਂ ਲੋਕਾਂ ਕੋਲ ਵੋਟ ਮੰਗ ਸਕਦਾ। ਉਹ ਕਹਿੰਦੇ ਨਹੀਂ, ਇਹ ਤਾਂ ਨਹੀਂ ਬੋਲ ਸਕਦੇ ਤੁਸੀਂ। ਮੈਂ ਕਿਹਾ ਜੀ ਫਿਰ
ਅਸ਼ੋਕ ਪਰਾਸ਼ਰ ਪੱਪੀ ਜੀ ਨਾਲ ਵੀ ਤੁਹਾਡੀ ਨੇੜਤਾ ਹੈਗੀ ਆ, ਕਾਫੀ ਕਲੋਜ਼ ਤੁਸੀਂ ਰਹੇ ਹੋ, ਹਰ ਮੁੱਦੇ ਨੂੰ ਦੱਸਿਆ ਉਮੀਦਵਾਰ ਨੇ। ਕੀ ਲੱਗਦਾ ਉਹਨਾਂ ਨੇ ਪੀਜੀਆਈ ਲਿਆਉਣ ਦੀ ਗੱਲ ਕਹੀ ਹੈ, ਸਿਵਲ ਹਸਪਤਾਲ ਨੂੰ ਅਪਗ੍ਰੇਡ ਕਰਨ ਦੀ ਗੱਲ ਕਹੀ ਹੈ, ਤਾਂ ਸਿੱਧੇ ਤੌਰ ਤੇ ਗੱਲ ਕਰੀਏ ਤੇ ਸਿਹਤ ਸਹੂਲਤਾਂ ਨੂੰ ਲੈ ਕੇ ਉਹਨਾਂ ਨੇ ਜ਼ਿਕਰ ਕੀਤਾ?
ਦੇਖੋ, ਜਿਹੜੇ ਪੱਪੀ ਪਰਿਵਾਰ ਹੈ ਨਾ, ਉਹ ਮੇਰਾ ਪਿਓ ਵਾਂਗੂ ਹੀ ਹੈ। ਮੈਂ ਬੜਾ ਪਿਆਰ ਕਰਦਾ ਉਹਨਾਂ ਨੂੰ, ਉਹ ਵੀ ਮੈਨੂੰ ਬੜਾ ਪਿਆਰ ਕਰਦੇ ਨੇ, ਪਿਆਰ 'ਚ ਕੋਈ ਦਿੱਕਤ ਨਹੀਂ। ਔਰ ਮੈਂ ਉਮੀਦ ਕਰਦਾ ਕਿ ਬਾਕੀਆਂ ਨਾਲੋਂ ਉਹ ਚੰਗੇ ਨੇ। ਕੁਛ ਐਸੀਆਂ ਗੱਲਾਂ ਨੇ ਜਿਹੜੀਆਂ ਮੈਂ ਕੈਮਰੇ ਮੂਹਰੇ ਨਹੀਂ ਬੋਲ ਸਕਦਾ, ਉਹਨਾਂ ਨੂੰ ਦਿੱਕਤ ਆਏਗੀ। ਉਹਨਾਂ ਨੇ ਮੇਰਾ ਉੱਥੇ ਵੀ ਸਟੈਂਡ ਲਿੱਤਾ ਜਿੱਥੇ ਇੱਕ ਲੀਡਰ ਦਾ ਸਟੈਂਡ ਨਹੀਂ ਲਿੱਤਾ ਜਾਂਦਾ ਲੀਡਰ ਕੋਲ। ਉਹ ਮੇਰੇ ਲਈ ਖੜੇ, ਮੇਰੇ ਲਈ ਅੜੇ, ਉਹਨਾਂ ਨੇ ਬੜੀ ਜਗ੍ਹਾ ਮੇਰੇ ਨਾਲ ਸਟੈਂਡ ਲਿੱਤਾ। ਪਰ ਮੈਂ ਦੇਖਿਆ ਕਿਤੇ ਨਾ ਕਿਤੇ ਉਹੀ ਚੀਜ਼ਾਂ ਜਿਹੜੀਆਂ ਗੱਲਾਂ, ਉਹ ਵੀ ਮਜਬੂਰ ਨੇ, ਪ੍ਰੈਸ਼ਰ ਉੱਪਰੋਂ ਆਉਂਦਾ। ਸਿਵਲ ਹਸਪੀਟਲ ਉਹ ਵੀ ਦੋ ਤਿੰਨ ਵਾਰੀ ਗਏ ਮੇਰੇ ਨਾਲ, ਉਹਨਾਂ ਨੂੰ ਵੀ ਫੋਨ ਆ ਗਿਆ ਹਟ ਜਾਓ। ਉਹ ਵੀ ਫਿਰ ਕੀ ਕਰਨ ਹੁਣ ਉਹ? ਮੈਂ ਉਹਨਾਂ ਨੂੰ ਐਂ ਗਲਤ ਬੋਲੀ ਜਾਵਾਂ? ਮੈਂ ਦੇਖੋ, ਮੈਂ ਤੁਹਾਨੂੰ ਪਿਆਰ ਕਰਦਾ, ਤੁਸੀਂ ਮੈਨੂੰ ਕੋਈ ਕੰਮ ਕਿਹਾ, ਕੰਮ ਹੋਵੇ ਨਾ ਹੋਵੇ, ਪਰ ਤੁਹਾਨੂੰ ਲੱਗਣਾ ਚਾਹੀਦਾ ਕਿ ਅਨਮੋਲ ਨੇ ਮੇਰੇ ਨਾਲ ਦਿਲੋਂ ਕੀਤਾ, ਅਨਮੋਲ ਮੇਰੇ ਨਾਲ ਖੜਾ, ਉਹ ਮੇਰੇ ਨਾਲ ਖੜੇ ਨੇ। ਜੇ ਮੈਂ ਉਹਨਾਂ ਨੂੰ ਦੱਸਦਾ ਸੀ, ਕਿਉਂਕਿ ਉਹਨਾਂ ਦੇ ਏਰੀਆ ਦਾ ਸਿਵਲ ਹਸਪੀਟਲ, ਜਦੋਂ ਮੈਂ ਉਹਨਾਂ ਨੂੰ ਦੱਸਦਾ ਸੀ ਕਿ ਯਾਰ ਆਹ ਦਿੱਕਤ, ਉਹ ਮੇਰੇ ਨਾਲ ਜਾਂਦੇ ਸੀ, ਪਰ ਉਹ ਵੀ ਬੇਬਸ ਹੋ ਜਾਂਦੇ ਸੀ ਕਿ ਜਦੋਂ ਉਹਨਾਂ ਨੂੰ ਉੱਪਰੋਂ ਫੋਨ ਆ ਜਾਂਦਾ। ਤੇ ਮੈਂ ਉਹ ਨਹੀਂ ਬਣ ਸਕਦਾ ਕਿ ਮੈਂ ਮੈਂ ਅੱਜ ਸ਼ਾਮਲ ਹੋ ਜਾਵਾਂ ਤੇ ਕੱਲ੍ਹ ਨੂੰ ਮੈਨੂੰ ਇਹ ਕਹਿਣ ਤੁਸੀਂ ਤਾਂ ਬੋਲਣਾ ਹੀ ਨਹੀਂ, ਇਹ ਨਹੀਂ ਹੋ ਸਕਦਾ। ਐਸੀ ਮੈਂ ਰਾਜਨੀਤੀ ਨਹੀਂ ਕਰਨਾ ਚਾਹੁੰਦਾ।
ਹੁਣ ਇਸ ਤੋਂ ਹਟ ਕੇ ਇੱਕ ਸਵਾਲ ਆ, ਲਗਾਤਾਰ ਤੁਸੀਂ ਸੋਸ਼ਲ ਐਕਟੀਵਿਟੀ ਕਰਦੇ ਹੋ। ਬੀਤੇ ਦਿਨਾਂ ਇੱਕ ਤੁਸੀਂ ਆਪਣੇ ਪੋਡਕਾਸਟ ਦੇ ਜ਼ਰੀਏ ਕੁੱਲੜ ਪੀਜ਼ਾ ਵਾਲਿਆਂ ਦੀ ਜਿਹੜੀ ਲਗਾਤਾਰ ਇੱਕ ਸੋਸ਼ਲ ਮੀਡੀਆ ਤੇ ਚੱਲ ਰਹੀ ਸੀ, ਤੁਸੀਂ ਉਹਨਾਂ ਦੇ ਨਾਲ ਇੰਟਰਵਿਊ ਕੀਤੀ, ਕਾਫੀ ਉਹਨਾਂ ਨੂੰ ਜਿਹੜਾ ਚੰਗਾ ਰਿਸਪਾਂਸ ਮਿਲਿਆ। ਤਾਂ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਇੱਕ ਸੋਸ਼ਲ ਐਕਟੀਵਿਟੀ ਵੀ ਕਰ ਰਹੇ ਹੋ, ਨਾਲ ਤੁਸੀਂ ਇੱਕ ਐਨ ਜੀ ਓ ਵੀ ਚਲਾ ਰਹੇ ਹੋ, ਤਾਂ ਅਜਿਹੇ ਜਿਹੜੇ ਲੋਕ ਨੇ ਜਿਵੇਂ ਸੋਸ਼ਲ ਮੀਡੀਆ ਤੇ ਕਮੈਂਟਸ ਕਰਦੇ ਨੇ, ਤਾਂ ਇੱਕ ਚੰਗਾ ਪਲੇਟਫਾਰਮ ਸੋਸ਼ਲ ਮੀਡੀਆ ਹੈਗਾ ਕਿ ਗੱਲ ਰੱਖਣ ਦੇ ਲਈ?
ਸਮਾਜ 'ਚ ਭਾਜੀ ਸ਼ੁਰੂ ਤੋਂ ਹੀ ਰਾਮ ਰਾਵਣ ਦੇ ਟਾਈਮ ਤੋਂ ਅੱਛਾਈ ਬੁਰਾਈ ਚੱਲਦੀ ਆ ਰਹੀ ਹੈ। ਉਦੋਂ ਵੀ ਅੱਛਾਈ ਬੁਰਾਈ ਸੀ ਸਦੀਆਂ ਪਹਿਲਾਂ, ਅੱਜ ਵੀ ਹੈ, ਕੱਲ੍ਹ ਨੂੰ ਵੀ ਹੋਏਗੀ। ਦੋ ਤਰ੍ਹਾਂ ਦੇ, ਹਰ ਤਰ੍ਹਾਂ ਦਾ ਸਮਾਜ 'ਚ ਬੰਦਾ ਹੁੰਦਾ, ਚੰਗਾ ਵੀ ਹੁੰਦਾ, ਮਾੜਾ ਵੀ ਹੁੰਦਾ। ਇਸ ਕਰਕੇ ਜਿਹੜੇ ਲੋਕ ਨੇ ਉਹ ਆਪਣੀ ਮੱਤ ਦੇ ਹਿਸਾਬ ਨਾਲ ਨੇ। ਚੰਗੇ ਵੀ ਬੜੇ ਨੇ ਮੇਰੇ ਨਾਲ, ਚੰਗੇ ਇੱਦਾਂ ਦੇ ਨੇ ਜਿਨ੍ਹਾਂ ਨੂੰ ਮੈਂ ਸ਼ਾਇਦ ਦੇਣਾ ਦੇਣਾ ਸੱਤ ਜਨਮ ਨਹੀਂ ਦੇ ਸਕਦਾ। ਮਾੜਿਆਂ ਦੀ ਮੈਂ ਗੱਲ ਤਾਂ ਨਹੀਂ ਕਰਦਾ ਕਿਉਂਕਿ ਸ਼ਾਇਦ ਹੋ ਸਕਦਾ ਕਿਤੇ ਨਾ ਕਿਤੇ ਉਹਨਾਂ ਦਾ ਵੀ ਮੇਰੀ ਜ਼ਿੰਦਗੀ ਦੇ ਵਿੱਚ ਬੜਾ ਵੱਡਾ ਰੋਲ ਹੈ, ਕਿਉਂਕਿ ਜੇ ਉਹ ਨਾ ਹੁੰਦੇ ਤਾਂ ਮੈਨੂੰ ਮੋਟੀਵੇਸ਼ਨ ਨਾ ਮਿਲਦੀ ਰੋਜ਼। ਤਾਂ ਮਾੜੇ ਹੋਣੇ ਵੀ ਬੜੇ ਜ਼ਰੂਰੀ ਨੇ, ਇੱਕ ਸਟੇਜ 'ਤੇ ਜਾ ਕੇ ਪਤਾ ਲੱਗਦਾ। ਹੋ ਸਕਦਾ ਉਹ ਮੈਨੂੰ ਕਦੀ ਮਿਲੇ ਹੀ ਨਾ ਹੋਣ। ਹੁਣ ਨਾਲੇ ਤੁਸੀਂ ਇੱਥੇ ਪਹਿਲੀ ਵਾਰ ਇੰਟਰਵਿਊ ਕਰਨ ਆਏ ਹੋ, ਤੁਸੀਂ ਇੱਥੇ ਦੇਖੋਗੇ ਸਿਸਟਮ ਕਿਵੇਂ ਆ, ਕਿੱਦਾਂ ਮਰੀਜ਼ ਆ ਰਿਹਾ, ਕਿੱਦਾਂ ਡੋਨਰ ਆ ਰਿਹਾ। ਕੱਲ੍ਹ ਨੂੰ ਤੁਸੀਂ ਵੀ ਕਿਤੇ ਬੈਠੋਗੇ, ਕੋਈ ਮੇਰੇ ਖਿਲਾਫ ਗੱਲ ਹੋਏਗੀ, ਤੁਸੀਂ ਬੋਲੋਗੇ ਕਿ ਯਾਰ ਮੈਂ ਗਿਆ, ਮੈਂ ਦੇਖਿਆ ਅੱਖੀਂ। ਹੁਣ ਜਿਹੜਾ ਬੰਦਾ ਕਦੀ ਇੱਥੇ ਮੈਨੂੰ ਆ ਕੇ ਮਿਲਿਆ ਹੀ ਨਹੀਂ, ਉਹ ਮੇਰੀ ਐਨ ਜੀ ਓ 'ਤੇ ਕੀ ਕਮੈਂਟਰੀ ਕਰੇਗਾ? ਔਰ ਸਾਰੇ ਜਿੰਨੇ ਵੀ ਕਮੈਂਟਰੀ ਕਰਦੇ ਨੇ ਉਹ ਕਦੀ ਇੱਥੇ ਆਏ ਹੀ ਨਹੀਂ ਹੁੰਦੇ।
ਸਮਝ ਰਹੇ ਹੋ?
ਇੱਕ ਸੋਸ਼ਲ ਮੀਡੀਆ ਪਲੇਟਫਾਰਮ ਨੂੰ ਲੈ ਕੇ ਲਗਾਤਾਰ ਆ ਰਿਹਾ ਹੈ ਕਿ ਜਿਵੇਂ ਚਰਚਾਵਾਂ ਚੱਲ ਰਹੀਆਂ ਨੇ ਕਿ ਸੋਸ਼ਲ ਮੀਡੀਆ WhatsApp ਬੰਦ ਹੋਣ ਜਾ ਰਿਹਾ, Facebook ਬੰਦ ਹੋਣ ਜਾ ਰਿਹਾ। ਲੱਗਦਾ ਇੱਕ ਚੰਗਾ ਪਲੇਟਫਾਰਮ ਆ ਸੋਸ਼ਲ ਮੀਡੀਆ, ਜਿਵੇਂ ਆਪਾਂ ਲੋਕਾਂ ਤੱਕ ਇੱਕ ਆਵਾਜ਼ ਪਹੁੰਚਾਉਂਦੇ ਆ, ਤੇ ਤੁਸੀਂ ਵੀ ਸੋਸ਼ਲ ਮੀਡੀਆ ਦੇ ਜ਼ਰੀਏ ਹੀ ਲੋਕਾਂ ਤੱਕ ਆਵਾਜ਼ ਪਹੁੰਚਾਉਂਦੇ ਹੋ।
ਮੈਨੂੰ ਨਹੀਂ ਲੱਗਦਾ ਕਿ ਬੰਦ ਹੋਏਗਾ ਇਹ। ਇੰਨਾ ਮਤਲਬ ਮੋਨੇਟਰੀ ਚੀਜ਼ ਇੰਨੀ ਇਹਦੇ 'ਚ ਇਨਵੋਲਵ ਹੈ, ਪੈਸਾ ਇੰਨਾ ਇਨਵੋਲਵ ਹੈ ਸੋਸ਼ਲ ਮੀਡੀਆ ਦੇ ਵਿੱਚ, ਕਿੱਥੋਂ ਬੰਦ ਹੋਏਗਾ? ਫੇਸਬੁੱਕ ਨੂੰ ਵੀ ਪੈਸੇ ਮਿਲ ਰਹੇ ਨੇ, ਫੇਸਬੁੱਕ ਲੋਕਾਂ ਨੂੰ ਵੀ ਪੈਸੇ ਵੰਡ ਰਹੀ ਹੈ, ਹਨਾ, ਚੈਨਲਸ ਚੱਲ ਰਹੇ ਨੇ, ਐਡਾ ਵੱਡਾ ਸਿਸਟਮ ਹੈ, ਬੰਦ ਨਹੀਂ ਹੋ ਸਕਦਾ ਇਹ।
ਲੋਕਾਂ ਨੂੰ ਤੁਹਾਡੀ ਕੀ ਅਪੀਲ ਹੈਗੀ ਹੈ ਸਾਡੇ ਚੈਨਲ?
ਮੇਰੀ ਲੋਕਾਂ ਨੂੰ ਕੋਈ ਅਪੀਲ ਨਹੀਂ, ਲੋਕ ਬਹੁਤ ਸਿਆਣੇ ਨੇ। ਲੋਕ ਮੈਨੂੰ ਕਮੈਂਟ ਕਰਕੇ ਕੋਈ ਸਲਾਹ ਦੇਣ ਕਿ ਸੋ that ਮੈਂ ਆਪਣੇ ਆਪ 'ਚ ਹੋਰ ਇੰਪਰੂਵਮੈਂਟ ਲਿਆਵਾਂ। ਲੋਕ ਬਹੁਤ ਸਿਆਣੇ ਨੇ, ਲੋਕ ਰੱਬ ਦਾ ਰੂਪ ਨੇ, ਲੋਕਾਂ ਤੋਂ ਤਾਂ ਕੁਛ ਉੱਤੇ ਹੈ ਹੀ ਨਹੀਂ, ਕਿਉਂਕਿ ਸਾਰੇ ਹੀ ਬਹੁਤ ਘੈਂਟ ਨੇ। ਮੇਰੀ ਕਿਸੇ ਨੂੰ ਕੋਈ ਸਲਾਹ ਨਹੀਂ, ਬਸ ਜ਼ਿੰਦਗੀ 'ਚ ਕਿਸੇ ਨਾਲ ਧੋਖਾ ਨਾ ਕਰੋ, ਕਿਸੇ ਨਾਲ ਗਲਤ ਨਾ ਕਰੋ। ਕਰਮਾਂ ਦਾ ਗੇਟ ਬਹੁਤ ਮਾੜਾ ਹੈ, ਜਿਸ ਦਿਨ ਲਿਪਟਿਆ ਇਹ ਚੀਕਾਂ ਕਰਾ ਦੇਗਾ। Thank you, thank you so much.
ਸੋ ਇਹ ਸਨ Anmol Kwatra ਜਿਹੜੇ ਐਨ ਜੀ ਓ ਚਲਾਉਂਦੇ ਨੇ ਔਰ ਖਾਸ ਤੌਰ ਤੇ ਗੱਲ ਕਰੀਏ ਤਾਂ ਲੁਧਿਆਣਾ ਦੇ ਨਾਲ ਜੁੜੇ ਹੋਏ ਨੇ। ਤਾਂ ਇਸੇ ਵਿਚਾਲੇ ਜਿਹੜਾ ਲੋਕਾਂ ਦਾ ਇਲਾਜ ਕਰਵਾਉਣ ਦੇ ਲਈ ਉਹ ਲਗਾਤਾਰ ਸੈਂਕੜੇ ਲੋਕਾਂ ਦੇ ਨਾਲ ਜਿਹੜੀ ਮੁਲਾਕਾਤ ਕਰਦੇ ਨੇ, ਚਾਹੇ ਉਹਨਾਂ ਨੂੰ ਲੱਖ ਰੁਪਏ ਦੀ ਜ਼ਰੂਰਤ ਹੋਵੇ ਤੇ ਚਾਹੇ ਦਸ ਲੱਖ ਦੀ ਜ਼ਰੂਰਤ ਹੋਵੇ, ਤਾਂ ਜਿਵੇਂ ਹੀ ਜਿਹੜੀ ਮਨੀ ਹੈ ਡੋਨੇਸ਼ਨ ਹੁੰਦੀ ਹੈ, ਇਕੱਠੀ ਹੁੰਦੀ ਹੈ, ਤਾਂ ਉਹ ਇਕੱਠੀ ਕਰਕੇ ਉਹਨਾਂ ਨੂੰ ਦੇ ਦਿੰਦੇ ਨੇ। ਤਾਂ ਉਹਨਾਂ ਨੇ ਸਿੱਧੇ ਤੌਰ ਤੇ ਸਰਕਾਰਾਂ ਤੇ ਵੀ ਸਵਾਲ ਚੁੱਕੇ ਨੇ ਕਿ ਹੈਲਥ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਸਰਕਾਰਾਂ ਵਾਅਦੇ ਕਰਦੀਆਂ ਨੇ, ਉਹ ਵਾਅਦੇ ਜਿਹੜੇ ਆ ਉਹ ਪੂਰੇ ਨਹੀਂ ਹੋ ਪਾ ਰਹੇ। ਲੁਧਿਆਣਾ ਤੋਂ ਰਜਿੰਦਰ ਅਰੋੜਾ, Hot News India.